ਠੀਕ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸਰਣਾਈ। ਬਾਣੀ ਗੁਰੂ ਗੁਰੂ ਹੈ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕਹਿ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਜਗਤ ਸਿੰਘਾਸਨਾਂ ਤੇ ਬਿਰਾਜਮਾਨ, ਸ਼ਬਦ ਏ ਅਵਤਾਰ ਸ਼ਬਦ ਗੁਰੂ ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਜੋਤ, ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀ। ਵੱਡਿਆਂ ਭਾਗਾਂ ਵਾਲੇ ਹਾਂ, ਸਤਿਗੁਰੂ ਜੀਆਂ ਨੇ ਕਿਰਪਾ ਕੀਤੀ। ਸਭ ਤੋਂ ਅਮੋਲਕ ਦਾਤ ਅੰਮ੍ਰਿਤ ਵੇਲੇ ਦੀ ਸਾਨੂੰ ਬਖਸ਼ ਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਸਤਿਗੁਰੂ ਜੀਆਂ ਨੇ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਸਤਿਗੁਰੂ ਮਹਾਰਾਜ ਜੀਆਂ ਦੀ ਇਹ ਅਪਾਰ ਕਿਰਪਾ ਰਹਿਮਤ ਹੈ, ਬਖਸ਼ਿਸ਼ ਹੈ। ਕਿਉਂਕਿ ਭਾਈ ਗੁਰਦਾਸ ਜੀ ਦਾ ਫਰਮਾਨ ਹੈ, ਕੁਰਬਾਣੀ ਤਿਨਾਂ ਗੁਰਸਿੱਖਾਂ ਪਿਛਲ ਰਾਤੀ ਉੱਠ ਬਹੰਦੇ, ਕੁਰਬਾਣੀ ਤਿਨਾਂ ਗੁਰਸਿੱਖਾਂ ਅੰਮ੍ਰਿਤ ਵੇਲੇ ਸਰਨ ਆਵੰਦੇ, ਕੁਰਬਾਣੀ ਤਿਨਾਂ ਗੁਰਸਿੱਖਾਂ ਹੋਏ ਇੱਕ ਮਨ ਗੁਰ ਜਾਪ ਜਪੰਦੇ, ਕੁਰਬਾਣੀ ਤਿਨਾਂ ਗੁਰਸਿੱਖਾਂ ਸਾਧ ਸੰਗਤ ਚੱਲ ਜਾਏ ਜੁੜੰਦੇ। ਕਿ ਅਸੀਂ ਐਸੇ ਗੁਰਮੁਖ ਪਿਆਰਿਆਂ ਤੋਂ ਕੁਰਬਾਨ ਜਾਂਦੇ ਹਾਂ ਜੋ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਗੁਰੂ ਦੇ ਨਾਮ ਦੇ ਵਿੱਚ ਜੁੜਦੇ ਐ, ਬਾਣੀ ਪੜ੍ਹਦੇ ਐ, ਬਾਣੀ ਸੁਣਦੇ ਐ, ਸਾਧ ਸੰਗਤ ਵਿੱਚ ਜਾਂਦੇ ਨੇ। ਐਸੇ ਪਿਆਰਿਆਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਸਤਿਗੁਰੂ ਮਹਾਰਾਜ ਅੱਜ ਦੇ ਆਪਣੇ ਪਾਵਨ ਸ਼ਬਦ ਦੇ ਰਾਹੀਂ ਸਾਨੂੰ ਕੀ ਉਪਦੇਸ਼ ਕਰਦੇ ਨੇ, ਸਤਿਗੁਰੂ ਸਾਨੂੰ ਕੀ ਸਮਝਾਉਂਦੇ ਨੇ, ਸਾਰੀ ਸੰਗਤ ਆਪਣੀਆਂ ਸੁਰਤੀਆਂ ਬਿਰਤੀਆਂ ਇਕਾਗਰ ਚਿੱਤ ਕਰਕੇ ਆਪਣਾ ਧਿਆਨ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਜੋੜਨਾ ਹੈ ਜੀ। ਸਾਰੀ ਸੰਗਤ ਕਰੋ ਰਸਨਾ ਪਵਿੱਤਰ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨੌਵਾਂ।
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨੌਵੇਂ ਸਰੂਪ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਤਿਨਾਂ ਦਾ ਇਹ ਪਾਵਨ ਸ਼ਬਦ ਸੋਰਠ ਰਾਗਣੀ ਦੇ ਅੰਦਰ ਉਚਾਰਨ ਕੀਤਾ ਹੋਇਆ ਹੈ। ਤੇ ਇਹ ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ 631 ਅੰਗ ਉੱਪਰ ਸੁਭਾਏਮਾਨ ਹੈ। ਸਤਿਗੁਰੂ ਜੀ ਬਚਨ ਕਰਦੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਸਤਿਗੁਰੂ ਜੀ ਇਸ ਸ਼ਬਦ ਦੇ ਅੰਦਰ ਸਾਨੂੰ ਆਪਣੇ ਮਨ ਨੂੰ ਸੰਬੋਧਿਤ ਕਰਕੇ ਸਮਝਾ ਰਹੇ ਨੇ। ਮਨ ਰੇ ਕੌਣ ਕੁਮਤ ਤੈ ਲੀਨੀ, ਕਿ ਹੇ ਮੇਰਿਆ ਮਨਾ, ਕਿਹੜੀ ਕੁਮੱਤ? ਕੁਮੱਤ ਕਹਿੰਦੇ ਆ ਭੈੜੀ ਮੱਤ ਨੂੰ, ਦੁਰਮੱਤ ਨੂੰ। ਮੱਤ ਚਾਰ ਤਰ੍ਹਾਂ ਦੀ ਹੁੰਦੀ ਹੈ: ਅਨਮਤ, ਮਨਮਤ, ਦੁਰਮਤ ਤੇ ਗੁਰਮਤ। ਅਨਮਤ ਕੀ ਹੈ? ਅਨਮਤੀਏ ਉਹ ਹੁੰਦੇ ਨੇ ਜੋ ਕਿਸੇ ਤੇ ਨਿਰਭਰ ਹੁੰਦੇ ਨੇ, ਕਿਸੇ ਦੀ ਸਿੱਖਿਆ ਤੇ ਚੱਲਦੇ ਨੇ। ਜਿਵੇਂ ਕਿਸੇ ਨੇ ਕਹਿ ਦਿੱਤਾ, ਉਸ ਨੂੰ ਸਹੀ ਮੰਨ ਕੇ ਕਰਮ ਕਰ ਲਿਆ, ਹਰ ਇੱਕ ਦੇ ਮਗਰ ਲੱਗ ਜਾਂਦੇ ਨੇ, ਉਹ ਨੇ ਅਨਮਤੀਏ। ਤੇ ਇੱਕ ਹੈ ਮਨਮਤ। ਮਨਮਤ ਹੈ, ਮਨਮਤ ਦਾ ਅਰਥ ਹੈ ਕਿ ਜੋ ਮਨ ਦੇ ਵਿੱਚ ਖਿਆਲ ਆਵੇ, ਬਸ ਉਸ ਨੂੰ ਸਹੀ ਮੰਨ ਕੇ ਕੋਈ ਵੀ ਕਰਮ ਕਰ ਲੈਣਾ, ਸਹੀ ਗਲਤ ਦੀ ਕੋਈ ਸੋਝੀ ਨਹੀਂ ਹੁੰਦੀ। ਜੋ ਮਨ ਦੇ ਵਿੱਚ ਖਿਆਲ ਆਇਆ, ਭਾਵੇਂ ਮਾੜਾ ਹੋਵੇ ਤੇ ਭਾਵੇਂ ਚੰਗਾ ਹੋਵੇ, ਉਸ ਨੂੰ ਸਹੀ ਸਮਝਣ ਵਾਲੇ ਹੁੰਦੇ ਨੇ ਮਨਮਤੀਏ, ਜਿਨ੍ਹਾਂ ਨੂੰ ਮਨਮੁਖ ਵੀ ਕਿਹਾ ਜਾਂਦਾ ਹੈ। ਤੇ ਤੀਜੀ ਹੈ ਦੁਰਮਤ, ਜਿਹਨੂੰ ਕਿਹਾ ਜਾਂਦਾ ਭੈੜੀ ਮੱਤ, ਦੂਸਰੇ ਸ਼ਬਦਾਂ ਵਿੱਚ ਵੇਖ ਲਈਏ ਕੁਮੱਤ, ਮਾੜੀ ਮੱਤ, ਜਿਸ ਦੇ ਵਿੱਚ ਮਨੁੱਖ ਚੋਰੀ ਕਰਦਾ ਹੈ, ਕਿਸੇ ਨਾਲ ਧੋਖਾ ਕਰਦਾ ਹੈ, ਕਿਸੇ ਦਾ ਮਾੜਾ ਕਰਦਾ ਹੈ, ਕਿਸੇ ਦਾ ਬੁਰਾ ਲੋਚਦਾ ਹੈ, ਵਿਕਾਰਾਂ ਦੇ ਵਿੱਚ ਫਸਿਆ ਹੈ, ਇਹ ਹੈ ਦੁਰਮਤ।
ਤੇ ਸਤਿਗੁਰਾਂ ਨੇ ਸਾਨੂੰ ਕਿਹੜੀ ਮੱਤ ਧਾਰਨ ਕਰਨ ਨੂੰ ਕਿਹਾ? ਗੁਰਮੱਤ, ਚੌਥੀ ਮੱਤ ਹੈ ਜੋ ਗੁਰਮੱਤ। ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਧਾਰਨ ਕਰਨ ਨੂੰ ਕਿਹਾ, ਗੁਰੂ ਦੀ ਸਿੱਖਿਆ ਤੇ ਚੱਲਣ ਨੂੰ ਕਿਹਾ। ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਬਚਨ ਕਰਦਾ ਹੈ, ਜੋ ਗੁਰੂ ਸਿੱਖਿਆ ਦਿੰਦਾ ਹੈ, ਉਸ ਨੂੰ ਭਲਾ ਕਰਕੇ, ਸਤ ਬਚਨ ਕਰਕੇ ਮੰਨੀਏ। ਗੁਰੂ ਦੀ ਸਿੱਖਿਆ ਤੇ, ਗੁਰੂ ਦੇ ਉਪਦੇਸ਼ ਤੇ ਕਦੇ ਸ਼ੰਕਾ ਨਹੀਂ ਕਰਨਾ। ਗੁਰੂ ਦੀ ਸਿੱਖਿਆ ਨੂੰ ਸੱਤ ਕਰਕੇ, ਭਲਾ ਬਚਨ ਕਰਕੇ ਮੰਨਣਾ ਚਾਹੀਦਾ ਹੈ। ਫਿਰ ਪਾਰ ਉਤਾਰਾ ਹੁੰਦਾ ਹੈ, ਸ਼ੰਕੇ ਦੇ ਨਾਲ ਨਹੀਂ, ਸ਼ਿਕਵੇ ਦੇ ਨਾਲ ਨਹੀਂ। ਸਤਿਗੁਰੂ ਬਚਨ ਕਰ ਰਹੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ, ਹੇ ਮੇਰਿਆ ਮਨਾ, ਤੂੰ ਕਿਹੜੀ ਕੁਮੱਤ, ਕਿਹੜੀ ਦੁਰਮਤ, ਕਿਹੜੀ ਭੈੜੀ ਮੱਤ ਧਾਰਨ ਕਰ ਲਈ ਹੈ? ਐਸੀ ਕਿਹੜੀ ਹੈ ਮੱਤ ਜਿਹੜੀ ਤੂੰ ਧਾਰਨ ਕੀਤੀ ਹੈ? ਅੱਗੇ ਸਤਿਗੁਰੂ ਬਚਨ ਕਰਦੇ ਨੇ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਕਿ ਐਸੀ ਕਿਹੜੀ ਕੁਮੱਤ ਦੁਰਮਤ ਧਾਰਨ ਕੀਤੀ ਹੈ ਤੂੰ ਪਰ ਦਾਰਾ, ਪਰਾਈ ਇਸਤਰੀ, ਨਿੰਦਿਆ ਰਸ ਰਚਿਓ। ਅਤੇ ਨਿੰਦਿਆ ਆਦਿਕ ਦੇ, ਨਿੰਦਿਆ ਹੁੰਦੀ ਹੈ ਕਿਸੇ ਦੀ ਚੁਗਲੀ ਕਰਨੀ, ਕਿਸੇ ਦੀ ਪਿੱਠ ਪਿੱਛੇ ਉਸ ਦੇ ਔਗਣਾਂ ਨੂੰ ਯਾਦ ਕਰਨਾ, ਕਿਸੇ ਦੇ ਪ੍ਰਤੀ ਮੰਦੇ ਬੋਲ ਬੋਲਣੇ, ਕਿਸੇ ਦਾ ਅਪਜਸ ਕਰਨਾ, ਇਹ ਹੁੰਦੀ ਹੈ ਨਿੰਦਿਆ, ਜਿਸ ਨਾਲ ਅਗਲੇ ਵਿਅਕਤੀ ਦਾ ਅਪਮਾਨ ਹੋਵੇ। ਕਿ ਹੇ ਮਨੁੱਖ, ਤੂੰ ਕਿਹੜੀ ਮੱਤ ਧਾਰਨ ਕਰ ਲਈ ਹੈ ਹੇ ਮਨਾ? ਪਰ ਦਾਰਾ, ਪਰਾਈ ਇਸਤਰੀ, ਨਿੰਦਿਆ ਆਦਿਕ ਰਸਾਂ ਦੇ ਵਿੱਚ ਰਚਿਓ, ਇਹਨਾਂ ਦੇ ਵਿੱਚ ਖਚਤ ਹੋਇਆ ਫਿਰਦਾ ਹੈ, ਇਹ ਕਿਹੜੀ ਮੱਤ ਧਾਰਨ ਕਰ ਲਈ ਹੈ? ਕਰਨਾ ਕੀ ਸੀ ਜੋ ਕੀਤਾ ਨਹੀਂ? RAM ਭਗਤ ਨਹਿ ਕੀਨੀ। ਕਰਨੀ ਤਾਂ RAM ਦੀ ਭਗਤੀ ਸੀ, ਪਰਮੇਸ਼ਰ ਦੀ ਭਗਤੀ ਸੀ, ਕਰਨਾ ਤਾਂ ਸਿਮਰਨ ਸੀ, ਪਰ ਤੂੰ ਕਿਹੜੀ ਮੱਤ ਧਾਰਨ ਕਰ ਲਈ ਹੈ? ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਹੇ ਪ੍ਰਾਣੀ, ਤੂੰ ਲਾਹਾ ਲੈਣ ਆਇਆ ਇਸ ਸੰਸਾਰ ਤੇ, ਲੱਗਾ ਕਿਤ ਕੁਫੱਕੜੇ, ਕਿਹੜੇ ਕੰਮਾਂ ਦੇ ਵਿੱਚ ਲੱਗਿਆ ਹੈ? ਸਭ ਮੁੱਕਦੀ ਚੱਲੀ ਰੈਣ, ਜ਼ਿੰਦਗੀ ਰੂਪੀ ਰਾਤ ਹੈ ਜੋ ਮੁੱਕਦੀ ਜਾ ਰਹੀ ਹੈ। ਹਰ ਸਾਹ ਦੇ ਨਾਲ ਉਮਰ ਘਟਦੀ ਜਾ ਰਹੀ ਹੈ। ਤੂੰ ਐਸੀ ਕਿਹੜੀ ਮੱਤ ਧਾਰਨ ਕਰ ਲਈ, ਤੂੰ ਹੋਰ ਹੀ ਵਿਕਾਰਾਂ ਦੇ ਵਿੱਚ ਖਚਤ ਹੋਇਆ ਫਿਰਦਾ ਹੈ। RAM ਦੀ ਭਗਤੀ, ਪਰਮੇਸ਼ਰ ਦੀ ਭਗਤੀ ਨਹੀਂ ਕੀਤੀ, ਉਸ ਦਾ ਨਾਮ ਨਹੀਂ ਜਪਿਆ ਜਿਸ ਨੇ ਤੇਰਾ ਪਾਰ ਉਤਾਰਾ ਕਰਵਾਉਣਾ ਸੀ। ਰਹਾਉ। ਵਿਸ਼ਰਾਮ ਦੇ ਕਰ ਸਤਿਗੁਰੂ ਜੀ ਅੱਗੇ ਬਚਨ ਕਰਦੇ ਨੇ, ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕਉ ਧਾਇਆ। ਕਿ ਮੁਕਤੀ ਦਾ ਪੰਥ ਸੀ ਜੋ, ਮੁਕਤੀ ਦਾ ਰਸਤਾ ਸੀ ਜੋ, ਜਿਸ ਦੇ ਰਾਹੀਂ ਮੁਕਤੀ ਪ੍ਰਾਪਤ ਹੋਣੀ ਸੀ, ਮੋਕਸ਼ ਪ੍ਰਾਪਤ ਹੋਣਾ ਸੀ, ਜਾਣਿਓ ਤੈ ਨਾਹਨ, ਉਹ ਤਾਂ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਜਾਣਿਆ ਹੀ ਨਹੀਂ ਉਹ ਤਾਂ। ਧਨ ਜੋਰਨ ਕਉ ਧਾਇਆ, ਜੋਰਨ ਦਾ ਭਾਵ ਹੈ ਜੋੜਨਾ। ਧਨ ਜੋੜਨ ਦੇ ਲਈ ਮਾਇਆ ਇਕੱਤਰ ਕਰਕੇ, ਮਾਇਆ ਇਕੱਤਰ ਕਰਨ ਦੇ ਪਿੱਛੇ ਭੱਜਿਆ ਫਿਰਦਾ ਹੈ। ਧਾਇਆ ਦਾ ਅਰਥ ਹੈ ਭੱਜਣਾ। ਧਨ ਜੋੜਨ ਦੇ ਲਈ ਭੱਜਿਆ ਫਿਰਦਾ ਹੈ। ਮੁਕਤ ਪੰਥ ਜਾਣਿਓ ਤੈ ਨਾਹਨ, ਮੁਕਤੀ ਦਾ ਰਸਤਾ ਤਾਂ ਲੱਭਿਆ ਹੀ ਨਹੀਂ, ਉਸ ਨੂੰ ਤਾਂ ਜਾਣਿਆ ਹੀ ਨਹੀਂ, ਸਿਰਫ ਕੇਵਲ ਤੇ ਕੇਵਲ ਧਨ ਦੇ ਪਿੱਛੇ ਭੱਜਿਆ ਫਿਰਦਾ ਹੈ। ਅੱਗੇ ਸਤਿਗੁਰੂ ਬਚਨ ਕਰਦੇ ਨੇ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਕਿ ਹੇ ਮੇਰਿਆ ਮਨਾ, ਤੂੰ ਐਸੀ ਕੁਮੱਤ ਧਾਰਨ ਕਰਕੇ ਧਨ ਜੋੜਨ ਦੇ ਪਿੱਛੇ ਭੱਜਿਆ ਫਿਰਦਾ ਹੈ, ਮੁਕਤੀ ਦਾ ਰਸਤਾ ਨਹੀਂ ਲੱਭਿਆ, RAM ਭਗਤ ਨਹਿ ਕੀਨੀ, ਪਰਮੇਸ਼ਰ ਦੀ ਭਗਤੀ ਨਹੀਂ ਕੀਤੀ, ਸਿਰਫ ਨਿੰਦਿਆ ਆਦਿਕ ਵਿਕਾਰਾਂ ਦੇ ਵਿੱਚ ਖਚਤ ਹੋਇਆ ਫਿਰਦਾ ਹੈ। ਸਤਿਗੁਰੂ ਬਚਨ ਕਰਦੇ ਨੇ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਕਿ ਅੰਤਿਮ ਸਮੇਂ ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਤੇਰੇ ਨਾਲ ਨਹੀਂ ਨਿਭਣਾ, ਨਾ ਤੇਰੇ ਪਰਿਵਾਰ ਦੇ ਜੀਆਂ ਨੇ ਨਾਲ ਨਿਭਣਾ ਹੈ, ਨਾ ਇਹ ਜੋ ਤੂੰ ਧਨ ਇਕੱਠਾ ਕਰਨ ਦੇ ਪਿੱਛੇ ਭੱਜਿਆ ਫਿਰਦਾ ਹੈ, ਨਾ ਇਸ ਨੇ ਨਾਲ ਨਿਭਣਾ ਹੈ। ਅੰਤ ਸਮੇਂ ਸਾਰੇ ਸਾਥ ਛੱਡ ਜਾਣਗੇ। ਜਿਨ੍ਹਾਂ ਨੂੰ ਤੂੰ ਆਪਣੇ ਕਹਿਣਾ ਹੈ, ਸਭ ਨੇ ਸਾਥ ਛੱਡ ਜਾਣਾ ਹੈ। ਬਿਰਥਾ ਆਪ ਬੰਧਾਇਆ, ਵਿਅਰਥ ਹੀ ਆਪਣੇ ਆਪ ਨੂੰ ਤੂੰ ਇਹਨਾਂ ਮੋਹ ਰੂਪੀ ਸੰਗਲਾਂ ਦੇ ਵਿੱਚ ਬੰਨਿਆ ਹੋਇਆ ਹੈ। ਕਿਸੇ ਨੇ ਨਹੀਂ ਤੇਰਾ ਸਾਥ ਨਹੀਂ ਦੇਣਾ।
ਸਭ ਨੇ ਸਾਥ ਛੱਡ ਜਾਣਾ ਹੈ। ਜਦੋਂ ਇਸ ਸਰੀਰ ਦੇ ਵਿੱਚੋਂ ਜਿੰਦ ਨਿਕਲਣ ਲੱਗੀ, ਕਿਸੇ ਨੇ ਤੇਰੀ ਜਗ੍ਹਾ ਤੇ ਨਹੀਂ ਜਾਣਾ, ਤੈਨੂੰ ਆਪ ਹੀ ਆਪਣੇ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਪੈਣਾ, ਲੇਖਾ ਆਪ ਨੂੰ ਦੇਣਾ ਪੈਣਾ ਹੈ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਧੰਨ ਗੁਰੂ ਅਮਰਦਾਸ ਮਹਾਰਾਜ ਬਚਨ ਕਰ ਰਹੇ ਨੇ ਕਿ ਹੇ ਮੇਰਿਆ ਮਨਾ, ਕੋਈ ਐਸਾ ਕੰਮ ਭੁੱਲ ਕੇ ਨਾ ਕਰ, ਜਿਤ ਅੰਤ ਪਛੋਤਾਈਐ, ਜੇਕਰ ਤੈਨੂੰ ਅੰਤ ਨੂੰ ਪਛਤਾਉਣਾ ਪਵੇ, ਅੰਤ ਸਮੇਂ ਪਛਤਾਵਾ ਪੱਲੇ ਪੈਣਾ ਹੈ। ਇਸ ਕਰਕੇ ਕੋਈ ਐਸਾ ਕੰਮ ਨਾ ਕਰ, ਕੋਈ ਮਾੜਾ ਕਰਮ ਨਾ ਕਰ। ਕਿਸੇ ਨੇ ਨਹੀਂ ਤੇਰਾ ਸਾਥ ਦੇਣਾ, ਲੇਖਾ ਤੈਨੂੰ ਆਪ ਨੂੰ ਦੇਣਾ ਪੈਣਾ ਹੈ ਤੇਰੇ ਕੀਤੇ ਦਾ। ਜਿਨ੍ਹਾਂ ਦੀ ਖਾਤਰ ਤੂੰ ਠੱਗੀ ਠੋਰੀ ਕਰਕੇ, ਧੋਖਾ ਕਰਕੇ, ਕਿਸੇ ਦਾ ਹੱਕ ਮਾਰ ਕੇ ਧਨ ਇਕੱਤਰ ਕਰ ਰਿਹਾ ਹੈ, ਇਹ ਕੰਮਾਂ ਨੂੰ ਛੱਡ ਦੇ। ਜਿਨ੍ਹਾਂ ਦੀ ਖਾਤਰ ਕਰ ਰਿਹਾ ਹੈ, ਇਹਨਾਂ ਨੇ ਵੀ ਨਹੀਂ ਤੇਰਾ ਸਾਥ ਦੇਣਾ। ਅੰਤਮ ਸਮੇਂ ਇਹਨਾਂ ਨੇ ਵੀ ਤੈਨੂੰ ਬਸ ਸ਼ਮਸ਼ਾਨ ਘਾਟ ਤੱਕ ਛੱਡ ਕੇ ਘਰ ਵਾਪਸ ਮੁੜ ਆਉਣਾ। ਅੱਗੇ ਤੇਰਾ ਆਪ ਸਫ਼ਰ ਤੈਅ ਕਰਨਾ ਪੈਣਾ ਇਕੱਲੇ ਨੂੰ। ਅੱਗੇ ਕਿਸੇ ਨੇ ਨਹੀਂ ਨਾਲ ਜਾਣਾ, ਕੇਵਲ ਇੱਕ ਚੀਜ਼ ਨੇ ਨਾਲ ਜਾਣਾ ਹੈ, ਜੇਕਰ ਪਰਮਾਤਮਾ ਦੀ ਭਗਤੀ ਕੀਤੀ ਹੈ। ਤੇ ਜੇ ਨਹੀਂ ਕੀਤੀ, ਫਿਰ ਪਾਪਾਂ ਦੀਆਂ ਪੰਡਾਂ ਬੰਨ੍ਹ ਕੇ ਨਾਲ ਲੈ ਜਾਣਾ ਹੈ ਤੇ ਉਸ ਦੇ ਹਿਸਾਬ ਨਾਲ ਫਿਰ ਫਲ ਭੁਗਤਣਾ ਪੈਣਾ ਹੈ, ਸਜ਼ਾ ਭੁਗਤਣੀ ਪੈਣੀ ਹੈ ਜੋ ਕਰਮ ਕੀਤੇ ਨੇ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਸਤਿਗੁਰੂ ਬਚਨ ਕਰ ਰਹੇ ਨੇ ਕਿ ਤੂੰ ਐਸੀ ਕੁਮੱਤ ਧਾਰਨ ਕਰਕੇ ਨਾ ਹਰ ਭਜਿਓ, ਨਾ ਹੀ ਉਸ ਪਰਮਾਤਮਾ ਨੂੰ ਭਜਿਓ, ਭਾਵ ਕਿ ਉਸ ਦਾ ਸਿਮਰਨ ਕੀਤਾ ਹੈ, ਉਸ ਨੂੰ ਭਜਣਾ, ਉਸ ਦੀ ਭਜਨ ਬੰਦਗੀ ਨਹੀਂ ਕੀਤੀ। ਨਾ ਗੁਰ ਜਨ ਸੇਵਿਓ, ਨਾ ਹੀ ਗੁਰੂ ਦੇ ਜਨਾਂ ਦੀ, ਗੁਰੂ ਦੇ ਪਿਆਰਿਆਂ ਦੀ, ਗੁਰੂ ਦੇ ਸੇਵਕਾਂ ਦੀ ਸੇਵਾ ਕੀਤੀ ਹੈ। ਨਾ ਤਾਂ ਨਾਮ ਸਿਮਰਨ ਜਪਿਆ ਹੈ, ਨਾ ਕਦੀ ਸਾਧੂ ਸੰਤਾਂ ਦੀ ਸੇਵਾ ਕੀਤੀ ਹੈ, ਮਹਾਂਪੁਰਖਾਂ ਦੀ ਸੇਵਾ ਕੀਤੀ ਹੈ। ਨਹਿ ਉਪਜਿਓ ਕਛ ਗਿਆਨਾ, ਤੇ ਨਾ ਹੀ ਫਿਰ ਇਸ ਹਿਰਦੇ ਦੇ ਅੰਦਰ ਗਿਆਨ ਪ੍ਰਗਟ ਹੋਇਆ ਹੈ। ਗਿਆਨ ਤਾਂ ਤਾਂ ਹੀ ਉਪਜਣਾ ਹੈ ਜੇ ਸਿਮਰਨ ਕਰਾਂਗੇ, ਭਜਨ ਬੰਦਗੀ ਕਰਾਂਗੇ, ਸਾਧੂ ਸੰਤਾਂ ਦੀ ਸੇਵਾ ਕਰਾਂਗੇ, ਮਹਾਂਪੁਰਖਾਂ ਦੀ ਸੇਵਾ ਕਰਾਂਗੇ, ਗੁਰੂ ਦੇ ਪਿਆਰੇ ਗੁਰਸਿੱਖਾਂ ਦੀ ਸੇਵਾ ਕਰਾਂਗੇ, ਫਿਰ ਗਿਆਨ ਪ੍ਰਗਟ ਹੋਣਾ ਹਿਰਦੇ ਅੰਦਰ। ਇਹ ਕੁਝ ਕੀਤਾ ਨਹੀਂ, ਸਿਮਰਨ ਕੀਤਾ ਨਹੀਂ, ਸੇਵਾ ਕੀਤੀ ਨਹੀਂ, ਫਿਰ ਗਿਆਨ ਕਿੱਥੋਂ ਪ੍ਰਗਟ ਹੋਣਾ ਹੈ? ਘਟ ਹੀ ਮਾਹੇ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ।
ਤੇ ਜਦੋਂ ਫਿਰ ਗਿਆਨ ਹਿਰਦੇ ਅੰਦਰ ਪ੍ਰਗਟ ਨਹੀਂ ਹੋਇਆ, ਗਿਆਨ ਦਾ ਵਾਸਾ ਨਹੀਂ ਹੋਇਆ, ਗਿਆਨ ਨਹੀਂ ਹੈ, ਸਮਝ ਨਹੀਂ ਹੈ, ਤੇ ਫਿਰ ਮਨੁੱਖ ਰੱਬ ਨੂੰ ਜੰਗਲਾਂ ਦੇ ਵਿੱਚ ਭਾਲਦਾ ਹੈ। ਤੇ ਸਤਿਗੁਰੂ ਬਚਨ ਕਰਦੇ ਨੇ, ਘਟ ਹੀ ਮਾਹੇ ਨਿਰੰਜਨ ਤੇਰੈ। ਜਿਹੜਾ ਉਹ ਨਿਰੰਜਨ ਸਤਿਗੁਰੂ ਹੈ, ਨਿਰਅੰਜਨ, ਮਾਇਆ ਦੀ ਕਾਲਖ ਤੋਂ ਰਹਿਤ, ਵਾਹਿਗੁਰੂ, ਵਿਸ਼ੇ ਵਿਕਾਰਾਂ ਤੋਂ ਰਹਿਤ ਸਤਿਗੁਰੂ ਹੈ ਜੋ, ਉਹ ਘਟ ਹੀ ਮਾਹੇ, ਉਹ ਤੇਰੇ ਹਿਰਦੇ ਦੇ ਅੰਦਰ ਹੈ, ਤੇਰੇ ਅੰਦਰ ਮੌਜੂਦ ਹੈ। ਤੈ ਖੋਜਤ ਉਦਿਆਨਾ, ਤੂੰ ਭੁੱਲਿਆ ਹੋਇਆ ਹੈ, ਬੇਸਮਝ ਹੈ, ਅਗਿਆਨੀ ਹੈ। ਖੋਜਤ ਉਦਿਆਨਾ, ਖੋਜਦਾ ਕਿੱਥੇ ਫਿਰਦਾ? ਉਜਾੜ ਦੇ ਵਿੱਚ, ਜੰਗਲਾਂ ਦੇ ਵਿੱਚ। ਫਰੀਦਾ ਜੰਗਲ ਜੰਗਲ ਕਿਆ ਢੂੰਡੇ ਹੈ, ਜੰਗਲ ਜੰਗਲ ਦੇ ਵਿੱਚ ਕੁਝ ਨਹੀਂ ਮਿਲਣਾ। ਉਹ ਪਰਮਾਤਮਾ ਘਟ ਹੀ ਮਾਹੇ ਨਿਰੰਜਨ ਤੇਰੈ, ਉਹ ਤੇਰੇ ਘਟ ਦੇ ਅੰਦਰ, ਤੇਰੇ ਹਿਰਦੇ ਦੇ ਅੰਦਰ ਮੌਜੂਦ ਹੈ। ਉਸ ਨੂੰ ਅੰਦਰੋਂ ਲੱਭ ਉਸ ਨੂੰ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਸਤਿਗੁਰੂ ਬਚਨ ਕਰ ਰਹੇ ਨੇ ਕਿ ਉਸ ਪਰਮਾਤਮਾ ਦਾ ਸਿਮਰਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਸਾਧੂ ਸੰਤਾਂ ਦੀ ਸੇਵਾ ਨਹੀਂ ਕੀਤੀ। ਬਹੁਤ ਜਨਮ ਭਰਮਤ ਤੈ ਹਾਰਿਓ, ਕਿ ਅਨੇਕਾਂ ਹੀ ਜਨਮ ਹਾਰ ਗਿਆ ਹਾਂ। ਭਰਮਤ, ਅਨੇਕਾਂ ਜਨਮਾਂ ਦਾ ਭਰਮਣ ਕਰਕੇ, ਅਨੇਕਾਂ ਜਨਮਾਂ ਦੇ ਵਿੱਚ ਫਿਰ ਫਿਰ ਕੇ, ਅਨੇਕਾਂ ਜੂਨੀਆਂ ਦੇ ਵਿੱਚ ਫਿਰ ਫਿਰ ਕੇ ਅਸਥਿਰ ਮਤ ਨਹੀਂ ਪਾਈ, ਤੇ ਸਥਿਰ ਅਵਸਥਾ, ਅਡੋਲ ਅਵਸਥਾ, ਟਿਕਾ ਦੀ ਅਵਸਥਾ ਪ੍ਰਾਪਤ ਨਹੀਂ ਕੀਤੀ। ਹਜੇ ਵੀ ਮੁਕਤੀ ਪ੍ਰਾਪਤ ਨਹੀਂ ਹੋਈ। ਮੁਕਤੀ ਪ੍ਰਾਪਤ ਦਾ ਇੱਕੋ ਇੱਕ ਜੂਨ ਹੈ ਜਿਸ ਦੇ ਵਿੱਚ ਮੁਕਤੀ ਦੀ ਪ੍ਰਾਪਤੀ ਹੋ ਸਕਦੀ ਹੈ। ਜਿਸ ਪਰਥਾਏ ਭਾਈ ਗੁਰਦਾਸ ਜੀ ਬਚਨ ਕਰਦੇ ਨੇ, 84 ਲੱਖ ਜੂਨ ਵਿੱਚ ਉੱਤਮ ਜਨਮ ਸੋ ਮਾਨਸ ਦੇਹੀ, ਹੱਥੀ ਕਾਰ ਕਮਾਵਣੀ, ਪੈਰੀ ਚੱਲ ਸਤ ਸੰਗ ਮਲੇਹੀ। ਕਿ ਕੇਵਲ 84 ਲੱਖ ਜੂਨਾਂ ਦੇ ਵਿੱਚੋਂ ਮਨੁੱਖਾ ਜਨਮ ਹੈ ਜੋ ਸਭ ਤੋਂ ਉੱਤਮ ਹੈ। ਇਸ ਦੇ ਵਿੱਚ ਹੱਥੀਂ ਸੇਵਾ ਕਰੋ, ਪੈਰਾਂ ਦੇ ਨਾਲ ਚੱਲ ਕੇ ਸਤ ਸੰਗਤ ਦੇ ਅੰਦਰ ਜਾਈਏ, ਮਨ ਦੇ ਅੰਦਰ ਉਸ ਪਰਮਾਤਮਾ ਦਾ ਨਾਮ ਸਿਮਰੀਏ, ਕੁਮੱਤ ਨੂੰ ਛੱਡ ਕੇ, ਭੈੜੀ ਮੱਤ ਨੂੰ ਤਿਆਗ ਕੇ ਗੁਰਮੱਤ, ਗੁਰੂ ਦੀ ਮੱਤ ਤੇ ਚੱਲੀਏ, ਗੁਰੂ ਦੇ ਦੱਸੇ ਉਪਦੇਸ਼ ਤੇ ਚੱਲੀਏ। ਕਿ ਅਨੇਕਾਂ ਹੀ ਜਨਮ ਭਰਮਣ ਕਰਕੇ, ਅਨੇਕਾਂ ਜਨਮਾਂ ਦੇ ਵਿੱਚ ਫਿਰ ਫਿਰ ਕੇ ਹਾਰ ਗਿਆ ਹਾਂ, ਕੁਝ ਪੱਲੇ ਨਹੀਂ ਪਿਆ। ਅਸਥਿਰ ਮਤ ਨਹੀਂ ਪਾਈ ਤੇ ਸਥਿਰ ਅਵਸਥਾ, ਟਿਕਾ ਦੀ ਅਵਸਥਾ, ਅਡੋਲ ਅਵਸਥਾ ਪ੍ਰਾਪਤ ਨਹੀਂ ਕੀਤੀ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਸਤਿਗੁਰੂ ਜੀ ਦੱਸਦੇ ਨੇ ਇਹ ਗੱਲ, ਮਾਨਸ ਦੇਹ ਪਾਏ ਪਦ ਹਰ ਭਜ, ਇਹ ਮਨੁੱਖਾ ਦੇਹੀ ਹੈ ਜੋ ਇਹ ਮੁਕਤੀ ਪ੍ਰਾਪਤ ਕਰਨ ਵਾਸਤੇ ਮਿਲੀ ਹੈ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿ ਹੋਰ ਜਿਹੜੇ ਤੇਰੇ ਦੁਨਿਆਵੀ ਕੰਮ ਨੇ ਉਹ ਕਿਸੇ ਕੰਮ ਨਹੀਂ ਆਉਣੇ। ਉਹ ਦੁਨੀਆ ਦੇ ਵਿੱਚ ਰਹਿੰਦੇ ਕਰਨੇ ਜ਼ਰੂਰ ਨੇ, ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣਾ ਨਹੀਂ, ਪਰ ਜੋ ਸਭ ਤੋਂ ਸਾਡਾ ਮੁੱਢਲਾ ਕੰਮ ਹੈ ਉਹ ਕੀ ਹੈ? ਸਤ ਸੰਗਤ ਦੇ ਵਿੱਚ ਬੈਠ ਕਰ ਉਸ ਪਰਮਾਤਮਾ ਦਾ ਨਾਮ ਜਪੀਏ, ਸਵਾਸ ਸਵਾਸ ਉਸ ਪਰਮਾਤਮਾ ਨੂੰ ਧਿਆਈਏ। ਇਹ ਸਾਡਾ ਮੁੱਢਲਾ ਕੰਮ ਹੈ, ਕਿਉਂਕਿ ਕੀਤੇ ਹੋਏ ਕਰਮਾਂ ਦਾ ਹਰ ਇੱਕ ਨੂੰ ਹਿਸਾਬ ਕਿਤਾਬ ਦੇਣਾ ਪੈਣਾ ਹੈ, ਲੇਖਾ ਹਰ ਇੱਕ ਨੂੰ ਦੇਣਾ ਪੈਣਾ ਹੈ। ਤੇ ਇਸ ਕਰਕੇ ਐਸਾ ਕੰਮ ਨਾ ਕਰੀਏ ਜਿਸ ਕਰਕੇ ਸਾਨੂੰ ਅੰਤ ਸਮੇਂ ਪਛਤਾਉਣਾ ਪਵੇ। ਕਿਸੇ ਦਾ ਦਿਲ ਨਾ ਦੁਖਾਈਏ, ਸਭਨਾਂ ਦੇ ਅੰਦਰ ਉਸ ਪਰਮਾਤਮਾ ਦੀ ਜੋਤ ਨੂੰ ਵੇਖ ਕਰ ਸਭਨਾਂ ਨਾਲ ਪਿਆਰ ਕਰੀਏ, ਪ੍ਰੇਮ ਕਰੀਏ ਤੇ ਰੱਬ ਦੀ ਬੰਦਗੀ ਕਰੀਏ, ਭਗਤੀ ਕਰੀਏ। ਜਿੰਨਾ ਸਮਾਂ ਵੀ ਮਿਲਦਾ ਹੈ, ਜਿਤਨਾ ਵੀ ਸਮਾਂ ਮਿਲਦਾ ਹੈ, ਉਸ ਪਰਮਾਤਮਾ ਦਾ ਸਿਮਰਨ ਕਰੀਏ। ਤੁਰਦੇ ਫਿਰਦੇ, ਆਪਣਾ ਕਾਰੋਬਾਰ ਕਰਦੇ, ਹਰ ਸਮੇਂ ਉਸ ਪਰਮਾਤਮਾ ਨੂੰ ਚੇਤੇ ਰੱਖੀਏ, ਉਸ ਪਰਮਾਤਮਾ ਦੇ ਭੈ ਦੇ ਅੰਦਰ ਰਹੀਏ। ਉਹ ਸਤਿਗੁਰੂ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ। ਅਰਦਾਸ ਬੇਨਤੀ ਕਰੀਏ ਅਸੀਂ ਸਤਿਗੁਰਾਂ ਅੱਗੇ, ਸਤਿਗੁਰੂ ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਕਿ ਅਨੇਕਾਂ ਜਨਮ ਅਸੀਂ ਭਰਮਣ ਕਰਕੇ ਅਨੇਕਾਂ ਜਨਮਾਂ ਦੇ ਵਿੱਚ ਭਟਕ ਭਟਕ ਕੇ ਹਾਰ ਗਏ ਹਾਂ। ਸਾਨੂੰ ਅਡੋਲ ਦੀ ਅਵਸਥਾ, ਟਿਕਾ ਦੀ ਅਵਸਥਾ ਪ੍ਰਾਪਤ ਨਹੀਂ ਹੋਈ, ਸ਼ਾਂਤੀ ਪ੍ਰਾਪਤ ਨਹੀਂ ਹੋਈ। ਸਤਿਗੁਰੂ ਆਪ ਜੀ ਕਿਰਪਾ ਕਰੋ। ਸਤਿਗੁਰੂ, ਅਸੀਂ ਤੇਰੀ ਸ਼ਰਨ ਦੇ ਅੰਦਰ ਆਏ ਹਾਂ, ਆਪ ਜੀ ਕਿਰਪਾ ਕਰੋ, ਸਾਡੀ ਚਿੰਤਾ ਨੂੰ ਦੂਰ ਕਰਕੇ ਸੁੱਖ ਦੀ ਬਖਸ਼ਿਸ਼ ਕਰੋ। ਸਤਿਗੁਰੂ ਆਪਣਾ ਪਵਿੱਤਰ ਨਾਮ ਸਾਡੇ ਹਿਰਦੇ ਦੇ ਵਿੱਚ ਵਸਾ ਦਿਓ, ਜਿਸ ਕਰਕੇ ਸਾਨੂੰ ਸ਼ਾਂਤੀ ਪ੍ਰਾਪਤ ਹੋ ਜਾਵੇ, ਸਾਨੂੰ ਮੁਕਤੀ ਪ੍ਰਾਪਤ ਹੋ ਜਾਵੇ। ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰੀਏ, ਸਤਿਗੁਰੂ ਝੋਲੀਆਂ ਭਰਦੇ ਨੇ, ਆਪਣਾ ਮਿਹਰ ਭਰਿਆ ਹੱਥ ਸਾਰੀ ਸੰਗਤ ਦੇ ਸਤਿਗੁਰੂ ਸਿਰ ਤੇ ਰੱਖਣ, ਚੜ੍ਹਦੀ ਕਲਾ ਦੀ ਦਾਤ ਸਤਿਗੁਰੂ ਬਖਸ਼ਿਸ਼ ਕਰਨ। ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮਦਾਨ ਸਤਿਗੁਰੂ ਜੀ ਬਖਸ਼ਿਸ਼ ਕਰਨ। ਸੋ ਹੋਈਆਂ ਬੇਅੰਤ ਹੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਤਿਗੁਰੂ ਮਹਾਰਾਜ ਬਖਸ਼ਣਹਾਰ ਨੇ, ਬਖਸ਼ ਲੈਣੀ ਆ ਸਾਰੀ ਸੰਗਤ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆ ਵਾਧਾਈਆ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਣ ਆਈਆ। ਸਬਦੋ ਤਾ ਗਾਵਹੁ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ।